ਆਪਾਂ ਸਾਰਿਆਂ ਨੇ ਇਹੀ ਸੁਣਿਆ ਕਿ GET ਦਾ ਪੰਜਾਬੀ 'ਚ ਮਤਲਬ ਹੁੰਦਾ ਲੈਣਾ, ਪਰ GET ਦਾ ਇਕੱਲਾ ਸਿਰਫ ਇਹੀ ਮੀਨਿੰਗ ਨਹੀਂ ਹੈ, ਇਹਦੇ ਤੋਂ ਇਲਾਵਾ ਵੀ GET ਦੇ ਦਸ ਹੋਰ ਮਤਲਬ ਆ, ਠੀਕ ਹੈ। ਉਹ ਕਿਹੜੇ-ਕਿਹੜੇ ਆ, ਇਹ ਆਪਾਂ ਅੱਜ ਦੀ ਕਲਾਸ 'ਚ ਕਰਾਂਗੇ, ਠੀਕ। ਤਾਂ ਸਭ ਤੋਂ ਪਹਿਲਾ GET ਦਾ ਮਤਲਬ ਹੈ ਬਾਏ। ਬਾਏ ਮਤਲਬ ਕੁਝ ਖਰੀਦਣਾ, ਠੀਕ ਹੈ। ਜਦੋਂ ਆਪਾਂ ਕੋਈ ਚੀਜ਼ ਖਰੀਦਣੀ ਹੁੰਦੀ ਆ ਤਾਂ ਉਹਨੂੰ ਵੀ ਆਪਾਂ ਜਿਹੜਾ ਹੈ GET ਸ਼ਬਦ ਜਿਹੜਾ ਹੈ ਬਾਏ ਦੀ ਥਾਂ ਤੇ ਲਾ ਦਿੰਦੇ ਆ। ਜਿਵੇਂ ਆਪਾਂ ਕਹਿਣਾ ਹੋਵੇ I got a new phone last month, ਕਿ ਮੈਂ ਪਿਛਲੇ ਮਹੀਨੇ ਜਿਹੜਾ ਹੈ ਇੱਕ ਨਵਾਂ ਫੋਨ ਖਰੀਦਿਆ, ਠੀਕ ਹੈ। ਇੱਥੇ ਬੇਸ਼ੱਕ GET ਦੀ ਥਾਂ ਤੇ ਗੋਟ ਲੱਗਿਆ ਹੋਇਆ, ਸੈਕਿੰਡ ਫਾਰਮ ਲੱਗੀ ਹੋਈ ਆ, ਪਰ ਇਹਦਾ ਮੀਨਿੰਗ ਜਿਹੜਾ ਹੈ GET ਹੀ ਹੈ, ਠੀਕ ਹੈ। ਵੈਸੇ ਵੀ ਜੇ ਇੱਥੇ ਬਾਏ ਵਰਤਦੇ ਤਾਂ ਬਾਏ ਨਹੀਂ ਸੀ ਵਰਤਿਆ ਜਾਣਾ, ਇੱਥੇ ਬੌਟ ਲੱਗਣਾ ਸੀ, ਬਾਏ ਦੀ ਸੈਕਿੰਡ ਫਾਰਮ ਹੀ ਲੱਗਣੀ ਸੀ, ਠੀਕ ਹੈ। ਤਾਂ ਇੱਥੇ ਸੈਕਿੰਡ ਫਾਰਮ ਲੱਗੀ ਹੋਈ ਹੈ GET ਦੀ ਗੋਟ, ਇਹਦਾ ਮਤਲਬ ਹੈ ਕਿ ਮੈਂ ਪਿਛਲੇ ਮਹੀਨੇ ਜਿਹੜਾ ਹੈ ਨਵਾਂ ਫੋਨ ਖਰੀਦਿਆ। I got a new phone last month. ਪਹਿਲਾ ਮਤਲਬ ਹੈ ਖਰੀਦਣਾ, ਬਾਈ। ਦੂਸਰਾ ਮਤਲਬ ਹੈ ਅਰਾਈਵ ਜਾਂ ਰੀਚ, ਠੀਕ ਹੈ। ਅਰਾਈਵ ਜਾਂ ਰੀਚ ਮਤਲਬ ਹੁੰਦਾ ਪਹੁੰਚਣਾ, ਠੀਕ ਹੈ। ਤਾਂ ਪਹੁੰਚਣਾ ਜਦੋਂ ਸ਼ਬਦ ਆਪਾਂ ਕਹਿਣਾ ਗਾ ਪੰਜਾਬੀ ਚ, ਉਦੋਂ ਵੀ ਆਪਾਂ GET ਸ਼ਬਦ ਲਾ ਸਕਦੇ ਹਾਂ, ਠੀਕ ਹੈ। ਕਿਵੇਂ? ਜਿਵੇਂ ਕਹਿਣਾ ਹੋਵੇ we got to the station at ten o'clock, ਕਿ ਅਸੀਂ ਸਟੇਸ਼ਨ ਜਿਹੜਾ ਹੈ ਦਸ ਵਜੇ ਪਹੁੰਚੇ। We got to the station, get the second form ਆ। ਇੱਥੇ ਸਿੰਪਲੀ ਇਹਦਾ ਮਤਲਬ ਹੈ ਵੀ ਅਰਾਈਵਡ, ਇੱਥੇ ਅਰਾਈਵ ਅਰਾਈਵ ਦੀ ਹੀ ਸੈਂਸ ਦੇ ਰਿਹਾ, ਠੀਕ ਹੈ। ਅਰਾਈਵ ਦਾ ਮਤਲਬ ਹੈ ਪਹੁੰਚਣਾ। We got to the station at ten o'clock, ਅਸੀਂ ਦਸ ਵਜੇ ਜਿਹੜਾ ਹੈਗਾ ਸਟੇਸ਼ਨ ਪਹੁੰਚੇ। ਅਰਾਈਵ ਦੀ ਥਾਂ ਤੇ ਵੀ GET ਵਰਤ ਸਕਦੇ ਹਾਂ, ਠੀਕ। ਤੀਸਰਾ ਇਹ ਹੋਰ ਕਿੱਥੇ ਯੂਜ਼ ਹੁੰਦਾ? ਜਦੋਂ ਆਪਾਂ ਕਹਿਣਾ ਹੋਵੇ ਬ੍ਰਿੰਗ। ਬ੍ਰਿੰਗ ਮਤਲਬ ਲਿਆਉਣਾ, ਠੀਕ ਹੈ। ਜਿਵੇਂ ਕਹਿਣਾ ਹੋਵੇ I will get a gift for you, ਕਿ ਮੈਂ ਤੇਰੇ ਵਾਸਤੇ ਗਿਫਟ ਲੈ ਕੇ ਆਉਂਗਾ ਜਾਂ ਗਿਫਟ ਲਿਆਉਂਗਾ। ਤਾਂ ਇੱਥੇ GET ਦਾ ਮਤਲਬ ਹੈ bring। I will bring a gift for you, I will get a gift for you, ਠੀਕ ਹੈ। ਇੱਕ ਹੋਰ ਇਹਦਾ ਮਤਲਬ ਹੈ, ਚੌਥਾ ਜਿਹੜਾ ਹੈ ਉਹਦਾ ਮਤਲਬ ਹੈ ਅੰਡਰਸਟੈਂਡ, ਠੀਕ। ਅੰਡਰਸਟੈਂਡ ਮਤਲਬ ਸਮਝਣਾ, ਠੀਕ ਹੈ। ਜਦੋਂ ਆਪਾਂ ਸਮਝਣਾ ਸ਼ਬਦ ਅੰਗਰੇਜ਼ੀ ਦੇ ਵਿੱਚ ਵਰਤਣਾ, ਉਹਦੀ ਥਾਂ ਤੇ ਆਪਾਂ GET ਵੀ ਜਿਹੜਾ ਹੈਗਾ ਵਰਤ ਸਕਦੇ ਹਾਂ ਅੰਡਰਸਟੈਂਡ ਦੀ ਥਾਂ ਤੇ। ਜਿਵੇਂ ਕਹਿਣਾ ਹੋਵੇ he gets things quickly. ਮੰਨ ਕੇ ਚੱਲੋ ਕੋਈ ਸਟੂਡੈਂਟ ਹੈ ਕਲਾਸ ਦੇ ਵਿੱਚ, ਬਹੁਤ ਇੰਟੈਲੀਜੈਂਟ ਆ, ਠੀਕ ਹੈ। ਆਪਾਂ ਕਹਿੰਦੇ ਆ ਕਿ ਉਹ ਚੀਜ਼ਾਂ ਨੂੰ ਛੇਤੀ ਸਮਝ ਜਾਂਦਾ, ਉਹਨੂੰ ਵਾਰ-ਵਾਰ ਜਿਹੜਾ ਹੈ ਚੀਜ਼ਾਂ ਸਮਝਾਉਣ ਦੀ ਲੋੜ ਨਹੀਂ ਪੈਂਦੀ, ਵਾਰ-ਵਾਰ ਸਮਝਾ ਸਿਖਾਉਣਾ ਨਹੀਂ ਪੈਂਦਾ, ਪਹਿਲੀ ਵਾਰ 'ਚ ਹੀ ਉਹਨੂੰ ਸਮਝ ਲੱਗ ਜਾਂਦੀ ਆ, ਪਹਿਲੀ ਵਾਰ 'ਚ ਹੀ ਉਹ ਅੰਡਰਸਟੈਂਡ ਕਰ ਜਾਂਦਾ, ਚੀਜ਼ਾਂ ਨੂੰ ਛੇਤੀ ਅੰਡਰਸਟੈਂਡ ਕਰ ਜਾਂਦਾ। He gets things quickly, he understands things quickly. ਸਮਝਣਾ, ਠੀਕ ਹੈ। ਤਾਂ ਇੱਕ ਇਹਦਾ ਹੋਰ ਮਤਲਬ ਹੈ ਕੈਚ ਅ ਡਿਸੀਜ਼, ਠੀਕ ਹੈ, catch a disease. Catch basically ਆਮ ਤੌਰ ਤੇ ਤਾਂ ਕੈਚ ਦਾ ਮਤਲਬ ਹੁੰਦਾ ਫੜਨਾ, ਪਰ ਇੱਥੇ ਕੈਚ ਦਾ ਮਤਲਬ ਹੈ ਕੋਈ ਬਿਮਾਰੀ ਹੋਣਾ, ਠੀਕ ਹੈ। ਜਦੋਂ ਆਪਾਂ ਕਹਿੰਦੇ ਹਾਂ ਕਿ ਕਿਸੇ ਨੂੰ ਕੋਈ ਬਿਮਾਰੀ ਹੋ ਗਈ ਆ, ਤਾਂ ਉੱਥੇ ਵੀ ਆਪਾਂ ਜਿਹੜਾ ਕੈਚ ਦੀ ਬਜਾਏ GET ਕਹਿ ਸਕਦੇ। ਜਿਵੇਂ ਕਹਿਣਾ ਹੋਵੇ ਕਿ people get cough and cold easily in winters, ਕਿ ਲੋਕ ਲੋਕਾਂ ਨੂੰ ਜਿਹੜਾ ਹੈ ਸਰਦੀਆਂ ਦੇ ਵਿੱਚ ਖੰਘ ਜ਼ੁਕਾਮ ਛੇਤੀ ਹੋ ਜਾਂਦਾ ਜਾਂ ਆਸਾਨੀ ਨਾਲ ਹੀ ਹੋ ਜਾਂਦਾ, ਠੀਕ ਹੈ। People get cough and cold easily. ਇੱਥੇ GET ਦਾ ਮਤਲਬ ਹੈ ਦੇਖੋ ਕੈਚ, ਠੀਕ ਹੈ, ਕਿ people catch cough and cold easily in winters. ਤਾਂ ਇੱਥੇ ਬਿਮਾਰੀ ਕਿਹੜੀ ਆਈ ਹੈ, ਹੈਲਥ ਇਸ਼ੂ ਕਿਹੜਾ? ਕਫ ਐਂਡ ਕੋਲਡ, ਖੰਘ ਜ਼ੁਕਾਮ, ਕਿ ਲੋਕਾਂ ਨੂੰ ਸਰਦੀਆਂ ਦੇ ਵਿੱਚ ਖੰਘ ਜ਼ੁਕਾਮ ਛੇਤੀ ਹੋ ਜਾਂਦਾ। ਪੀਪਲ GET, ਠੀਕ ਹੈ, GET. ਤਾਂ ਨੈਕਸਟ ਇਹਦਾ ਮੀਨਿੰਗ ਹੈ ਜਦੋਂ ਇਹਨੂੰ ਵਾਜ਼ ਵਰ ਦੀ ਰਿਪਲੇਸਮੈਂਟ ਦੇ ਤੌਰ ਤੇ ਯੂਜ਼ ਕੀਤਾ ਜਾਂਦਾ, ਠੀਕ ਹੈ, ਰਿਪਲੇਸਮੈਂਟ ਆਫ ਵਾਜ਼ ਵਰ, ਠੀਕ ਹੈ, ਜਦੋਂ ਇਹਨੂੰ ਵਾਜ਼ ਵਰ ਦੀ ਰਿਪਲੇਸਮੈਂਟ ਦੇ ਤੌਰ ਤੇ ਯੂਜ਼ ਕੀਤਾ ਜਾਣਾ। ਆਮ ਤੌਰ ਤੇ ਵਾਜ਼ ਵਰ ਜਿਹੜਾ ਹੈਗਾ ਪੈਸਿਵ ਦੇ ਵਿੱਚ ਲਾਇਆ ਵਾ ਹੁੰਦਾ, ਠੀਕ ਹੈ। ਪਾਸਟ ਪੈਸਿਵ ਜਦੋਂ ਆਪਾਂ ਯੂਜ਼ ਕਰਦੇ ਹਾਂ, ਉਦੋਂ ਆਪਾਂ ਵਾਜ਼ ਵਰ ਲਾਇਆ ਹੁੰਦਾ। ਤਾਂ ਉੱਥੇ ਵਾਜ਼ ਵਰ ਲਾਉਣ ਦੀ ਬਜਾਏ ਤੁਸੀਂ ਜਿਹੜਾ ਹੈ GET ਸ਼ਬਦ ਵੀ ਲਾ ਸਕਦੇ ਹੋ। GET ਨੂੰ ਬੇਸਿਕਲੀ ਗੋਟ ਲਾਇਆ ਜਾਊਗਾ ਸੈਕੰਡ ਫਾਰਮ 'ਚ, ਠੀਕ ਹੈ। ਜਿਵੇਂ ਕਹਿਣਾ ਹੋਵੇ ਮਾਈ ਕਾਰ ਗੋਟ ਬ੍ਰੋਕਨ, ਠੀਕ ਹੈ, ਕਿ ਮੇਰੀ ਕਾਰ ਜਿਹੜੀ ਹੈਗੀ ਆ ਟੁੱਟ ਗਈ ਸੀ। ਤਾਂ ਗੋਟ ਦਾ ਇੱਥੇ ਮਤਲਬ ਹੈ basically my car was broken, ਠੀਕ ਹੈ। ਵਾਜ਼ ਵਰ ਦੀ ਥਾਂ ਤੇ ਜਿਹੜਾ ਹੈ ਗੋਟ ਲੱਗਿਆ ਹੋਇਆ, GET ਲੱਗਿਆ ਹੋਇਆ, ਠੀਕ ਹੈ। ਤਾਂ ਇਹ ਜ਼ਿਆਦਾਤਰ ਜਿਹੜੇ ਹੈਗੇ ਪੈਸਿਵ ਸੈਂਟੈਂਸ ਹੁੰਦੇ ਆ, ਉਹਨਾਂ ਦੇ ਵਿੱਚ ਜਿਹੜਾ ਹੈਗਾ ਇਹ ਵਾਜ਼ ਵਰ ਦੀ ਥਾਂ ਤੇ GET ਲਾਇਆ ਜਾਂਦਾ, ਠੀਕ ਹੈ, ਰਿਪਲੇਸਮੈਂਟ ਆਫ ਵਾਜ਼ ਵਰ। ਸੈਵਨਥ ਜਿਹੜਾ ਹੈ।
ਇਹਦਾ ਮਤਲਬ ਹੈ ਕਨਵਿੰਸ ਕਰਨਾ, ਠੀਕ ਹੈ? ਕਿਸੇ ਨੂੰ ਕੋਈ ਕੰਮ ਕਰਨ ਵਾਸਤੇ ਜਿਹੜਾ ਹੈ ਮਨਾਉਣਾ, ਕਨਵਿੰਸ ਕਰਨਾ, ਪਰਸੂਏਡ ਕਰਨਾ, ਠੀਕ ਹੈ? ਉੱਥੇ ਵੀ ਜਿਹੜਾ ਹੈ ਤੁਸੀਂ GET ਲਾ ਸਕਦੇ ਆ। ਜਿਵੇਂ ਕਹਿਣਾ ਹੋਵੇ, I got him to invest money in real estate. Got him to invest money in real estate, ਇਹਦਾ ਮਤਲਬ ਹੈ ਕਿ ਮੈਂ ਉਹਨੂੰ ਜਿਹੜਾ ਹੈ ਰੀਅਲ ਐਸਟੇਟ ਦੇ ਵਿੱਚ ਪੈਸਾ ਇਨਵੈਸਟ ਕਰਨ ਵਾਸਤੇ ਕਨਵਿੰਸ ਕੀਤਾ, ਮਨਾਇਆ, ਕਿ ਮੈਂ ਉਹਨੂੰ ਰੀਅਲ ਐਸਟੇਟ ਦੇ ਵਿੱਚ ਪੈਸੇ ਇਨਵੈਸਟ ਕਰਨ ਵਾਸਤੇ ਮਨਾਇਆ, ਠੀਕ ਹੈ? ਕਨਵਿੰਸਡ ਹਿਮ, ਪਰਸੂਏਡਡ ਹਿਮ, ਠੀਕ ਹੈ? ਤਾਂ ਹੋਰ ਇਹਦਾ ਮੀਨਿੰਗ ਹੁੰਦਾ ਇੱਕ ਇਹਦਾ, ਦੇਖੋ, ਮੈਨੂੰ ਨਾ ਸਮਝਾਉਣਾ ਨਹੀਂ ਆਉਣਾ, ਪੋਜ਼ਿਟਿਵ ਯੂਜ਼ ਹੁੰਦਾ। ਪੋਜ਼ਿਟਿਵ ਯੂਜ਼ ਮੈਨੂੰ ਹੁਣ ਐਗਜ਼ੈਕਟਲੀ ਇਹ ਨਹੀਂ ਪਤਾ ਕਿ ਪੰਜਾਬੀ 'ਚ ਇਹਨੂੰ ਕੀ ਕਹਾਂਗੇ, ਠੀਕ ਹੈ? ਪਰ ਇੱਕ ਆਪਾਂ ਸੈਂਟੈਂਸ ਦੇਖਦੇ ਹਾਂ ਇਹਨੂੰ ਸਮਝਣ ਵਾਸਤੇ, ਠੀਕ? ਜਿਵੇਂ ਕਹਿਣਾ ਹੋਵੇ, I got my car washed, ਠੀਕ ਹੈ? I got my car washed, ਕਿ ਮੈਂ ਆਪਣੀ ਕਾਰ ਜਿਹੜੀ ਹੈ ਸਾਫ਼ ਕਰਵਾਈ ਜਾਂ ਕਾਰ ਧੁਆਈ, ਵਾਸ਼ ਕਰਵਾਈ, ਠੀਕ ਹੈ? ਤੁਸੀਂ ਜਿਹੜਾ ਹੈ ਖੁਦ ਆਪਣੀ ਕਾਰ ਨਹੀਂ ਧੋਤੀ। ਜੇ ਤਾਂ ਤੁਸੀਂ ਇਹ ਕਹਿਣਾ ਹੋਵੇ ਕਿ ਮੈਂ ਆਪਣੀ ਕਾਰ ਧੋਤੀ, ਠੀਕ ਹੈ, ਜਾਂ ਸਾਫ਼ ਕਰੀ, ਤਾਂ ਸਿੱਧਾ ਇਹ ਕਹਿ ਸਕਦੇ ਸੀ ਕਿ I washed my car. ਹੁਣ ਤੁਸੀਂ ਖੁਦ ਕਾਰ ਨਹੀਂ ਧੋਤੀ, ਕਿਸੇ ਤੋਂ ਧੁਆਈ ਆ, ਕਿਸੇ ਤੋਂ ਸਾਫ਼ ਕਰਾਈ ਆ, ਠੀਕ ਹੈ? ਜਦੋਂ ਤੁਸੀਂ ਕੰਮ ਕੋਈ ਖੁਦ ਨਹੀਂ ਕਰਦੇ, ਸਗੋਂ ਕਿਸੇ ਤੋਂ ਕਰਵਾਉਂਦੇ ਹੋ, ਤਾਂ ਉਦੋਂ ਵੀ ਜਿਹੜਾ ਹੈ GET ਦੀ ਵਰਤੋਂ ਹੁੰਦੀ ਹੈ ਕਿ I got my car washed, ਠੀਕ? ਪਰ ਇੱਥੇ ਧਿਆਨ ਦਿਓ, ਇੱਥੇ GET ਜਾਂ ਗੋਟ ਤੋਂ ਬਾਅਦ ਆਬਜੈਕਟ ਆਊਗਾ, ਨਾਉਨ ਆਊਗਾ, ਫਿਰ ਜਿਹੜੀ ਹੈ ਵਰਬ ਦੀ ਥਰਡ ਫਾਰਮ ਲੱਗਦੀ ਹੁੰਦੀ ਆ, ਠੀਕ ਹੈ? ਹੁਣ ਕਨਵਿੰਸ ਔਰ ਪੋਜ਼ਿਟਿਵ ਯੂਜ਼ ਸੱਤਵੇਂ ਤੇ ਅੱਠਵੇਂ ਦੇ ਵਿੱਚ ਥੋੜਾ ਜਿਹਾ ਫਰਕ ਹੈ, ਠੀਕ ਹੈ? ਤਾਂ ਇੱਥੇ ਜਿਵੇਂ ਤੁਸੀਂ ਕਹਿ ਰਹੇ ਆ ਕਿ ਮੈਂ ਉਹਨੂੰ ਮਨਾਇਆ ਰੀਅਲ ਏਸਟੇਟ ਦੇ ਵਿੱਚ ਪੈਸੇ ਲਾਉਣ ਵਾਸਤੇ, ਪੈਸੇ ਇਨਵੈਸਟ ਕਰਨ ਵਾਸਤੇ। ਤੁਸੀਂ ਖੁਦ ਨਹੀਂ ਲਾਏ, ਤੁਸੀਂ ਸਿਰਫ ਮਨਾਇਆ, ਲਾਏ ਉਹਨੇ, ਠੀਕ ਹੈ? ਇੱਥੇ ਤੁਸੀਂ ਕਿਸੇ ਨੂੰ ਮਨਾ ਨਹੀਂ ਰਹੇ ਕਾਰ ਧੋਣ ਵਾਸਤੇ, ਠੀਕ? ਤੁਸੀਂ ਸਿਰਫ ਇੰਨੇ ਦੱਸ ਰਹੇ ਕਿ ਮੈਂ ਕਿਸੇ ਤੋਂ ਕੰਮ ਕਰਵਾਇਆ, ਕਿਸੇ ਨੂੰ ਕੰਮ ਕਰਨ ਵਾਸਤੇ ਜਿਹੜਾ ਹੈ ਮਨਾਇਆ ਨਹੀਂ, ਕੰਮ ਕਰਵਾਇਆ, ਠੀਕ? ਥੋੜਾ ਜਿਹਾ ਫਰਕ ਹੈ ਸੱਤਵੇਂ ਤੇ ਅੱਠਵੇਂ ਦੇ ਵਿੱਚ, ਠੀਕ? ਤਾਂ ਇੱਕ ਇਹਦਾ ਮੀਨਿੰਗ ਹੁੰਦਾ ਹੋਣਾ, ਬੀ, ਠੀਕ ਹੈ? ਜਿਵੇਂ ਕਹਿਣਾ ਹੋਵੇ ਕਿ people get healthy by eating uh, healthy foods, ਕਿ ਲੋਕ ਜਿਹੜਾ ਹੈ ਚੰਗਾ ਖਾਣਾ ਖਾ ਕੇ ਹੈਲਦੀ ਹੋ ਜਾਂਦੇ ਆ। People get healthy, ਠੀਕ ਹੈ। ਇੱਕ ਤੁਸੀਂ ਪੰਜਾਬੀ 'ਚ ਬਹੁਤੇ ਲੋਕ ਨਾ ਵਰਤਦੇ ਹੁੰਦੇ ਆ ਬਿਕਮ, ਕਿ people become healthy। ਦੇਖੋ, ਬਿਕਮ ਦਾ ਮਤਲਬ ਹੁੰਦਾ ਬਣਨਾ, ਆਪਾਂ ਇੱਥੇ ਕਹਿ ਰਹੇ ਹਾਂ ਹੋਣਾ। ਬਿਕਮ ਉਦੋਂ ਯੂਜ਼ ਕਰਦੇ ਹੁੰਦੇ ਜਦੋਂ ਆਪਾਂ ਕਹਿਣਾ ਹੋਵੇ ਕਿ ਮੈਂ ਡਾਕਟਰ ਬਣਨਾ ਚਾਹੁੰਦਾ, ਕਿ I want to be a doctor ਜਾਂ I want to become a doctor, ਠੀਕ ਹੈ। ਬਿਕਮ, ਤਾਂ ਉੱਥੇ ਤੁਸੀਂ GET ਨਹੀਂ ਲਾ ਸਕਦੇ, I want to get a doctor, ਠੀਕ ਹੈ। ਬਿਕਮ ਦਾ ਮਤਲਬ ਹੁੰਦਾ ਬਣਨਾ, GET ਦਾ ਮਤਲਬ ਹੈ ਹੋਣਾ, ਠੀਕ। People get healthy by eating healthy foods, ਕਿ ਲੋਕ ਚੰਗਾ ਖਾਣਾ ਖਾ ਕੇ ਤੰਦਰੁਸਤ ਹੋ ਜਾਂਦੇ ਆ, ਬਣ ਨਹੀਂ ਜਾਂਦੇ, ਤੰਦਰੁਸਤ ਬਣਿਆ ਨਹੀਂ ਜਾਂਦਾ, ਤੰਦਰੁਸਤ ਹੋਇਆ ਜਾਂਦਾ ਹੁੰਦਾ, ਠੀਕ। GET. ਜਾਂ ਜਿਵੇਂ ਕਹਿਣਾ ਹੋਵੇ ਕਿ ਲੋਕ ਜਿਹੜਾ ਹੈ ਮਾੜਾ ਖਾਣਾ ਖਾ ਕੇ ਬਿਮਾਰ ਹੋ ਜਾਂਦੇ ਆ, people get sick by eating unhealthy foods। ਲੋਕ ਜਿਹੜਾ ਹੈ ਜ਼ਿਆਦਾ ਖਾ ਕੇ ਮੋਟੇ ਹੋ ਜਾਂਦੇ ਆ, people get fat by eating more, ਠੀਕ। ਤਾਂ ਇੱਕ ਇਹਦਾ ਮਤਲਬ ਹੈ ਹੋਣਾ, ਤਾਂ ਇੱਕ ਇਹਦਾ ਮਤਲਬ ਹੈ ਰਿਸੀਵ, ਕੋਈ ਚੀਜ਼ ਰਿਸੀਵ ਕਰਨੀ, ਠੀਕ ਹੈ। ਜਿਵੇਂ ਕਹਿਣਾ ਹੋਵੇ I I get many emails every day, ਕਿ ਮੈਨੂੰ ਮੈਂ ਹਰ ਰੋਜ਼ ਬਹੁਤ ਸਾਰੀਆਂ ਈਮੇਲਸ ਜਿਹੜਾ ਹੈ ਰਿਸੀਵ ਕਰਦਾ ਜਾਂ ਮੈਨੂੰ ਬਹੁਤ ਸਾਰੀਆਂ ਈਮੇਲਸ ਹਰ ਰੋਜ਼ ਆਉਂਦੀਆਂ, ਠੀਕ ਹੈ। ਇੱਥੇ GET ਦਾ ਮਤਲਬ ਹੈ receive। I receive many emails every day, I get many emails every day, receive ਕਰਨਾ, ਠੀਕ ਹੈ। ਤਾਂ ਇਹ ਸੀਗੇ ਦਸ ਮੀਨਿੰਗ GET ਦੇ। ਆਮ ਤੌਰ ਤੇ ਆਪਾਂ GET ਨੂੰ ਜਿਹੜਾ ਹੈ ਇਹੀ ਸਮਝਦੇ ਹਾਂ ਕਿ ਇਹਦਾ ਮਤਲਬ ਹੈ ਲੈਣਾ, ਠੀਕ ਹੈ, ਉਹ ਵੀ ਸਹੀ ਆ। ਤਾਂ ਉਹਦੇ ਤੋਂ ਇਲਾਵਾ ਜਿਹੜੇ ਹੈਗੇ ਆ ਅੱਜ ਜਿੰਨੇ ਆਪਾਂ ਕੀਤੇ ਆ ਦਸ ਵਾਲੇ, ਦਸ ਮੀਨਿੰਗ ਇਹ ਵੀ ਆ, ਠੀਕ ਹੈ। ਤਾਂ GET ਨੂੰ ਜਿਹੜਾ ਹੈ ਇਹਨਾਂ ਦਸ ਥਾਵਾਂ ਤੇ ਵੀ ਜਿਹੜਾ ਹੈ ਯੂਜ਼ ਕਰਨਾ ਸਿੱਖੋ। ਇਹਦੇ ਨਾਲ ਤੁਹਾਡੀ ਜਿਹੜੀ ਹੈ ਗ੍ਰਾਮੈਟੀਕਲ ਰੇਂਜ ਜਿਹੜੀ ਹੈ ਵੱਧਦੀ ਆ, ਤੁਹਾਡੀ ਵੋਕੈਬਲਰੀ ਜਿਹੜੀ ਹੈ ਇੰਪਰੂਵ ਹੁੰਦੀ ਆ, ਠੀਕ ਹੈ। ਫਿਰ ਵੀ GET ਨੂੰ ਸਮਝਣ ਦੇ ਵਿੱਚ ਜਿਹੜਾ ਹੈ ਅਗਰ ਕੋਈ ਡਾਊਟ ਹੋਇਆ ਹੋਵੇ, ਕੋਈ ਪ੍ਰੋਬਲਮ ਹੋਈ ਹੋਵੇ, ਤਾਂ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਜ਼ਰੂਰ ਕਰਿਓ। ਔਰ ਅਗਰ ਸਾਡਾ ਕੰਟੈਂਟ ਪਸੰਦ ਆਵੇ ਤਾਂ ਚੈਨਲ ਨੂੰ ਸ਼ੇਅਰ ਕਰੋ, ਸਬਸਕ੍ਰਾਈਬ ਕਰੋ। Thank you.